Welcome ਆ ਭਰਾ Faridkot sale kabutar 'ਚ, ਠੀਕ ਹੈ। ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅੱਜ ਪੰਜ ਬੱਚੇ। ਆਹ ਬੱਚੇ ਬਈ ਆਪਾਂ ਛਤਰੀਆਂ ਤੇ ਫੁੱਲ ਗਜਾ ਲਈਦੇ, ਉਡਾ ਲਈਦੇ ਰੱਜਵੇਂ, ਠੀਕ ਆ। ਫਿਰ ਸੇਲ ਕਰ ਦਈਦੇ ਮੇਰਾ ਭਰਾ, ਠੀਕ ਆ। ਤੇ ਕੁਛ ਕੁ ਹੁਣ ਇਹ 'ਚ 15 ਬੱਚੇ ਉੱਪਰ ਬੈਠੇ ਹੋਏ ਆ ਬਾਬੇ, ਠੀਕ ਆ। ਦੋ ਤਿੰਨ ਉੱਡਦੇ ਫਿਰਦੇ ਹੋਣਗੇ। ਤੇ ਸਾਰੇ ਬਈ ਆਪਾਂ ਗਜਾ ਗਜੂ ਕੇ ਫਿਰ ਸੇਲ ਕਰੀਦੇ ਆ। ਬੱਚੇ ਵੀਰੇ ਪੰਜ ਆਪਣੇ ਘਰ ਦੇ ਆ, ਠੀਕ ਆ। ਫੁੱਲ ਹੀ ਉਡਾਏ ਹੋਏ ਆ ਤੇ ਉਡਾ ਕੇ ਵੀਰੇ ਤੇ ਆਪਾਂ ਸੇਲ ਕਰਨ ਲੱਗੇ ਆ। ਤੇ ਇਹ ਭਾਈ ਇਹਨਾਂ ਵਿੱਚ ਬਈ ਜਿੰਨਾ ਕਈਆਂ ਦੇ ਦੋ ਦੋ ਰਹਿੰਦੀਆਂ, ਤਿੰਨ ਤਿੰਨ ਰਹਿੰਦੀਆਂ, ਕਈਆਂ ਦੀ ਛੇ ਛੇ ਸੱਤ ਸੱਤ ਰਹਿੰਦੀਆਂ ਹਾਲੇ, ਤੇ ਕਈ ਹਾਲੇ ਮਤਲਬ ਕਿਸੇ ਨੇ ਸੱਟੀ ਨਹੀਂ ਤੇ ਜਾਂ ਫਿਰ ਕਿਸੇ ਦੀਆਂ ਦੋ ਦੂਜੀ ਕਲੀ ਦੇ ਆ। ਤੇ ਬਾਕੀ ਤੁਹਾਨੂੰ ਇਕੱਲੇ ਇਕੱਲੇ ਦਾ ਸ਼ੌਂਕ ਕਰਾ ਦਾਂਗੇ, ਠੀਕ ਆ। ਤੇ ਨਾਲੇ ਬਈ ਆਪਾਂ ਨਗ ਵੀ ਸਸਤੇ ਰੇਟ 'ਤੇ ਦੇਣੇ ਆ, ਇਹ 600 ਰੁਪਏ ਨਗ ਦੇ ਹਿਸਾਬ ਨਾਲ ਦੇ ਦੇਣੇ ਆ ਬੱਚੇ, ਠੀਕ ਆ। ਕੋਈ ਜ਼ਿਆਦਾ ਰੇਟ ਨਹੀਂ, ਕੋਈ ਨੋਰਮਲ ਭਰਾ ਜਿਹਨੇ ਲੈਣੇ ਉਹ ਕੰਟੈਕਟ ਕਰਿਓ। ਜਿਹਨੇ ਗੱਲੇ ਭਰਾ ਨੇ ਆਪਣੇ ਸ਼ੌਂਕ ਕਰਨਾ, ਠੀਕ ਆ, ਘਰ ਦੇ ਬਾਜ਼ੀਆਂ ਲਈ ਚਾਹੀਦੇ ਹੋਣ, ਬਾਹਰ ਛੱਡਣ ਲਈ ਚਾਹੀਦੇ ਹੋਣ, ਉਹਨੂੰ ਆਪਾਂ ਬਾਹਰ ਛੱਡਣ ਵਾਲੇ ਕਬੂਤਰ ਗਰੰਟੀ ਨਾਲ ਦੇਈਦੇ ਬਈ, ਜਿਹੜੇ ਮਰਜ਼ੀ ਪਿੰਡ ਛੱਡ ਲਿਓ, ਠੀਕ ਆ, ਜਾਂਦੇ ਨਹੀਂ। ਕਰੋ ਸ਼ੌਂਕ, ਠੀਕ ਆ। ਬਾਕੀ ਤੁਹਾਨੂੰ ਇਕੱਲੇ ਇਕੱਲੇ ਕਰਕੇ ਸ਼ੌਂਕ ਕਰਾਉਂਦੇ ਆ, ਨਸਲ ਵੀ ਦੱਸਾਂਗੇ ਮੇਰਾ ਭਰਾ ਕਿਹੜੀ ਕਿਹੜੀ ਆਪਣੀ, ਠੀਕ ਆ। ਆ ਬਈ ਆਪਣੇ ਬਾਬੇ ਜੰਟੇ ਵਾਲੇ ਕਬੂਤਰਾਂ ਚੋਂ ਆ, ਠੀਕ ਹੈ ਜੀ। ਖੱਟੀਆਂ ਅੱਖਾਂ 'ਚ ਪੱਠੀ ਆ ਵੀਰੇ, ਠੀਕ ਆ। ਇਹਦੀਆਂ ਸੱਤ ਸੱਤ ਰਹਿੰਦੀਆਂ ਵੀਰੇ, ਚੈੱਕ ਕਰ ਲਓ ਤੁਸੀਂ ਆਪ, ਸੱਤ ਸੱਤ ਕੰਨੀਆਂ ਰਹਿੰਦੀਆਂ, ਉਡਾਇਆ ਫੁੱਲ ਹੋਇਆ ਇਹਨੂੰ, ਠੀਕ ਆ। ਗੁਲਾਬੀ ਇਹਦੇ ਢਿੱਡ 'ਤੇ ਰੰਗ ਲੱਗਾ ਹੋਇਆ, ਪੰਜੇ ਚੈੱਕ ਕਰ ਲਓ ਲਾਲ, ਠੀਕ ਆ। ਤੇ ਸ਼ੌਂਕ ਕਰਾਉਂਦੇ ਮੇਰਾ ਭਰਾ ਦੂਸਰੀ ਦਾ। ਠੀਕ ਹੈ ਮੇਰਾ ਭਰਾ, ਤੇ ਕਰੋ ਸ਼ੌਂਕ। ਲਓ ਜੀ, ਚੈੱਕ ਕਰੋ, ਠੀਕ ਹੈ। ਇਹ ਵੀ ਬਾਬੇ ਜੰਟੇ ਵਾਲਿਆਂ ਚੋਂ ਆ, ਠੀਕ ਆ। ਚੈੱਕ ਕਰ ਲਓ ਅੱਖਾਂ, ਠੀਕ ਆ, ਖੱਟੀਆਂ ਅੱਖਾਂ 'ਚ ਜਮਾਂ ਸਫੇਦ, ਠੀਕ ਆ। ਤੇ ਇਹ ਵੀਰੇ ਕਾਲੀ ਪੂਛ ਇਹਦੀ ਝਾੜ ਗਈ, ਠੀਕ ਆ। ਇਹਦੀਆਂ ਵੀਰੇ ਤਿੰਨ ਤਿੰਨ ਰਹਿ ਗਈਆਂ ਸਾਫ਼ ਹੋਣ ਵਾਲੀਆਂ। ਵੱਡੀ ਪੱਠੀ ਆ ਮੇਰਾ ਭਰਾ, ਜਿਹੜੀ ਪਹਿਲਾਂ ਦਿਖਾਈ ਉਹ ਵੀ ਪੱਠੀ ਆ ਤੇ ਇਹ ਵੀ ਪੱਠੀ ਆ। ਕਬੂਤਰੀਆਂ ਬਣਨੀਆਂ ਵੱਡੀਆਂ ਹੋ ਕੇ ਭਰਾ, ਠੀਕ ਆ। ਤੇ ਕਰੋ ਸ਼ੌਂਕ, ਤੁਹਾਨੂੰ ਕਰਾਉਂਦੇ ਆ ਤੀਜੀ ਦਾ। ਤੀਜਾ ਵੀ ਆਪਣਾ ਰੱਤਾ ਪੱਠਾ ਏ, ਠੀਕ ਆ। ਆਪਣੇ ਫਿੱਕੇ ਰੱਤੇ ਹੁੰਦੇ ਜਿਹੜੇ, ਬਾਅਦ 'ਚੋਂ ਨੇ ਬਈ ਬਾਬਾ ਬਿੰਦਰ ਵਾਲਿਆਂ ਚੋਂ ਆ, ਠੀਕ ਹੈ ਜੀ, ਬਿੰਦਰ ਪੂਹਲਿਆਂ ਵਾਲਿਆਂ ਚੋਂ। ਆਪਣੇ ਪਹਿਲਾਂ ਵੀ ਇੰਸਟਾਗ੍ਰਾਮ ਤੇ YouTube ਤੇ ਵੀਡੀਓ ਪਾਈਆਂ ਹੋਈਆਂ ਬਿੰਦਰ ਵਾਲਿਆਂ ਚੋਂ, ਉਹਨਾਂ ਦੇ ਬੱਚੇ ਆ ਵੀਰੇ, ਠੀਕ ਆ। ਤੇ ਇਹਦੀਆਂ ਵੀਰੇ ਚਾਰ ਚਾਰ ਇਹਦੀਆਂ ਰਹਿੰਦੀਆਂ, ਚੈੱਕ ਕਰ ਲਓ। ਤੇ ਆਪਣੇ ਬਿੰਦਰ ਪੂਹਲੇ ਵਾਲੀ ਨਸਲ ਚੋਂ ਆ, ਚੈੱਕ ਕਰ ਲਓ। ਆਪਾਂ ਪਹਿਲਾਂ ਵੀ YouTube ਤੇ ਵੀਡੀਓ ਪਾਈ ਹੋਈ ਬਿੰਦਰ ਪੂਹਲੇ ਵਾਲੇ ਦੀ, ਠੀਕ ਹੈ, ਇਹਨਾਂ ਦੇ ਮਾਂ ਪਿਓ ਦੀਆਂ। ਇਹ ਹੈਗਾ ਵੀਰੇ ਪੱਠਾ, ਇਹਨੇ ਬਣਨਾ ਕਬੂਤਰ। ਲਓ ਜੀ, ਕਰੋ ਚੈੱਕ, ਠੀਕ ਆ। ਤਿੰਨ ਤਿੰਨ ਚਾਰ ਚਾਰ ਇਹਦੀਆਂ ਰਹਿੰਦੀਆਂ, ਕਰੋ ਸ਼ੌਂਕ, ਠੀਕ ਆ। ਆਪਾਂ ਫੁੱਲ ਉਡਾਏ ਹੋਏ ਭਰਾ ਫੇ।
ਕਰੋ ਸ਼ੌਂਕ ਤੇ ਤੁਹਾਨੂੰ ਕਰਾਉਂਦੇ ਚੌਥੀ ਪੱਠੀ, ਬਾਬੇ ਪੁੰਨੂ ਵਾਲਿਆਂ ਚੋਂ ਆ, ਠੀਕ ਆ। ਆਹ ਪੁੰਨੂ ਵਾਲੀ ਬਲੱਡ ਲਾਈਨ ਚੋਂ ਸੀ ਮੇਰਾ ਭਰਾ, ਠੀਕ ਆ। ਸਫੇਦ ਅੱਖਾਂ, ਕਾਲੀ ਨੋਕ ਤੇ ਕਾਲੇ ਪੱਲੇ ਸੀ ਬਈ ਇਹਦੇ ਪਹਿਲਾਂ ਸਾਰੇ, ਜਿਵੇਂ ਡੈਨ ਕਬੂਤਰੀ ਹੁੰਦੀ ਆ, ਕਾਲੇ ਪੱਲਿਆਂ ਦੀ, ਛੋਟੀ ਹੁੰਦੀ ਕਾਲੇ ਪੱਲਿਆਂ ਦੀ ਸੀ। ਤੇ ਇਹਦੀਆਂ ਬਈ ਹੁਣ ਚਾਰ ਚਾਰ ਤਿੰਨ ਤਿੰਨ ਰਹਿ ਗਈਆਂ, ਚਾਰ ਚਾਰ ਹੀ ਰਹਿ ਗਈਆਂ। ਪਹਿਲਾਂ ਸਾਰੇ ਪੱਲੇ ਇਹਦੇ ਕਾਲੇ ਸੀਗੇ, ਅੱਧੇ ਅੱਧੇ ਪੱਲੇ ਕਾਲੇ ਸੀਗੇ। ਇਹਦੀ ਭੈਣ ਦੀ ਵੀ ਆਪਾਂ ਵੀ ਉੱਪਰ ਵੀਡੀਓ ਪਾਈ ਹੋਈ ਆ ਇੰਸਟਾਗ੍ਰਾਮ ਤੇ ਬਾਬੇ ਪੁੰਨੂ ਵਾਲਿਆਂ ਚੋਂ, ਠੀਕ ਆ। ਕਰੋ ਚੈੱਕ, ਪੰਜੇ ਲਾਲ, ਠੀਕ ਆ। ਲਓ ਜੀ, ਕਰੋ ਸ਼ੌਂਕ, ਕਰਾਉਂਦੇ ਮੇਰਾ ਭਰਾ ਲਾਸਟ ਵਾਲੀ, ਠੀਕ ਆ, ਪੰਜਵੀਂ ਪੱਠੀ ਦਾ। ਆ ਵੀਰੇ ਤਿੰਨ ਚ ਪੱਠੀਆਂ, ਰੱਤਾ ਇੱਕ ਪੱਠਾ ਹੈ, ਠੀਕ ਆ। ਚੌਥੀ ਵੀ ਆਪਣੀ ਜਿਹੜੀ ਪੱਠੀ ਆ, ਇਹਦੀ ਬਈ ਦੂਜੀ ਕਲੀ ਝਾੜੀ ਹੋਈ ਆ ਨਹੀਂ, ਠੀਕ ਆ। ਇਹਦੀਆਂ ਹਾਲੇ 6-7 ਪਈਆਂ। ਲਾਲ ਚੀਨੀ ਆ, ਠੀਕ ਆ। ਇਹ ਵੀ ਬਾਬੇ ਪੁੰਨੂ ਵਾਲਿਆਂ ਵਿੱਚੋਂ ਆ, ਠੀਕ ਆ। ਚੈੱਕ ਕਰੋ ਤੇ ਪੱਲੇ ਚੈੱਕ ਕਰ ਲਓ ਮੇਰਾ ਭਰਾ, ਠੀਕ। ਹਲੇ ਦੋ ਕਲੀਆਂ ਝਾੜੀਆਂ ਵੀਰੇ ਸੱਚ ਹੈ ਨਾ, ਤੇ ਬਾਕੀ ਸਾਰੀਆਂ ਇਹਦੀਆਂ 8-8, 9-9 ਰਹਿੰਦੀਆਂ ਬਈ ਹਲੇ। ਚੈੱਕ ਕਰ ਲਓ ਪੱਲੇ, ਠੀਕ ਆ। ਕਰੋ ਸ਼ੌਂਕ ਪੰਜਿਆਂ ਦਾ। ਲਓ ਜੀ, ਠੀਕ ਆ। ਜਿਹੜੇ ਮੇਰੇ ਭਰਾ ਨੂੰ ਚਾਹੀਦੇ ਉਹ ਕੰਟੈਕਟ ਕਰਿਓ। ਮਿਲਦੇ ਮੇਰਾ ਭਰਾ ਨੈਕਸਟ ਵੀਡੀਓ।